ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਆਪਾਂ ਬਣਾ ਰਹੇ ਹਾਂ ਜਿਹੜੇ ਕੱਲ ਚਿੱਬੜ ਤੋੜੇ ਸੀ ਜਾਂ ਲੱਭੇ ਸੀ ਆਪਾਂ ਨੂੰ, ਉਹਦੀ ਚਟਨੀ। ਇਸ ਤਰ੍ਹਾਂ ਆਪਾਂ ਅੱਜ ਫੇਰ ਬਣਾ ਲਈ ਹੈ ਚਟਨੀ। ਤੇ ਹੁਣ ਆਪਾਂ ਲਾਵਾਂਗੇ ਰੋਟੀਆਂ, ਪ੍ਰਸ਼ਾਦੇ, ਫੁਲਕੇ ਤੁਸੀਂ ਕੀ ਕਹੋਗੇ। ਤੇ ਇਹ ਆਪਾਂ ਕੁੱਟ ਕੇ ਰੈਡੀ ਕਰ ਲਈ ਆ ਕੁੰਡੇ ਘੋਟਣੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਿਸੇ ਭਾਂਡੇ ਵਿੱਚ, ਕੌਲੀ, ਬਾਟੀ, ਡੱਬੀ, ਟਿਫਨ ਕਿਸੇ ਵਿੱਚ ਵੀ ਕੱਢ ਲਾਂਗੇ ਤੇ ਕੁੰਡਾ ਘੋਟਣਾ ਕਰਕੇ ਰੱਖ ਦਾਂਗੇ ਸਾਫ਼ ਜੀ। ਤੇ ਫਿਰ ਆਪਾਂ ਲਾਉਣੀ ਆ ਰੋਟੀ। ਨੂਣਦਾਨੀ ਨੂਣ ਆਪਾਂ ਆਪਦੀ ਉਹਦੀ ਜਗ੍ਹਾ ਤੇ ਰੱਖਦੇ ਹਾਂ। ਹਰ ਇੱਕ ਚੀਜ਼ ਆਪੋ ਆਪਣੀ ਜਗ੍ਹਾ ਤੇ ਸੋਹਣੀ ਲੱਗਦੀ ਹੈ ਜੀ। ਤੇ ਮੌਸਮ ਕਾਫੀ ਠੰਡਾ ਹੋਇਆ, ਬਹੁਤ ਫਰਕ ਪਿਆ ਮੌਸਮ ਦਾ, ਪੱਖੇ ਦੀ ਲੋੜ ਨਹੀਂ। ਵੈਸੇ ਜੇ ਆਪਾਂ ਨਹੀਂ ਕੰਮ ਕਰਦੇ, ਬੈਠੇ ਹਾਂ ਆਰਾਮ ਨਾਲ, ਤਾਂ ਆਪਾਂ ਨੂੰ ਲੋੜ ਨਹੀਂ ਪੱਖੇ ਦੀ। ਤੇ ਵਧੀਆ ਮੌਸਮ ਪਰਮਾਤਮਾ ਨੇ, ਰੱਬ ਨੇ ਕਰਤਾ ਹੈ ਨਾ। ਰੱਬ ਦੇ ਰੰਗ ਬਹੁਤ ਆ ਜੀ, ਪਤਾ ਨਹੀਂ ਰੱਬ ਰੱਬ ਨੇ ਕਿਹੜਾ ਰੰਗ ਕਦੋਂ ਕਿੱਥੇ ਕਿਵੇਂ ਵਰਤਾ ਦੇਣਾ। ਤੇ ਤਾਂ ਕਰਕੇ ਆ ਜਦੋਂ ਮੌਸਮ ਠੰਡਾ ਹੋਵੇ ਉਦੋਂ ਐਂ ਵੀ ਨਹੀਂ ਹੁੰਦਾ ਵੀ ਛੇਤੀ ਕੰਮ ਕਰ ਲਈਏ, ਬਹਿ ਜਾਈਏ ਜਾਂ ਕਿਵੇਂ ਹੈ ਨਾ। ਉਦੋਂ ਐਂ ਹੁੰਦਾ ਚਲੋ ਕੰਮ ਕਰੋ, ਕੰਮ ਕਰਨਾ ਚੰਗੀ ਆਦਤ ਹੈ ਜੀ, ਸਰੀਰ ਵਧੀਆ ਰਹਿੰਦਾ, ਤੰਦਰੁਸਤ ਰਹਿੰਦੇ ਹਾਂ ਆਪਾਂ। ਤੇ ਪਰ ਕੰਮ ਕਰਨਾ ਚਾਹੀਦਾ। ਇੱਥੇ ਹੁਣ ਮੈਂ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੀ ਹਾਂ, ਨਾਲੇ ਸੈਰ ਹੋ ਰਹੀ ਹੈ ਮੇਰੀ। ਆਪਾਂ ਤੁਰ ਫਿਰ ਕੇ ਗੱਲਬਾਤ ਕਰਦੇ ਹਾਂ, ਕਿਉਂਕਿ ਦੂਜੇ ਆਪਣੇ ਸਾਰੇ ਕੰਮ ਨਿਬੜੇ ਹੋਏ ਆ ਜੀ। ਆਪਾਂ ਸਿਰਫ ਇੱਕ ਰੋਟੀ ਲਾ ਕੇ ਖਾਣੀ ਆ, ਹੋਰ ਕੋਈ ਕੰਮ ਨਹੀਂ ਆਪਣਾ ਰਹਿ ਗਿਆ। ਤੇ ਰੋਟੀ ਲਾ ਕੇ ਖਾ ਕੇ, ਭਾਂਡੇ ਮਾਂਜ ਕੇ ਆਪਾਂ ਜਮਾਂ ਬਿਲਕੁਲ ਫ੍ਰੀ ਹੋ ਜਾਵਾਂਗੇ ਜੀ। ਤੇ ਕੰਮ ਕਰਨਾ ਇੱਕ ਚੰਗੀ ਆਦਤ ਹੈ ਜੀ, ਕੰਮ ਦੀ ਸ਼ਰਮ ਨਹੀਂ ਮੰਨਣੀ ਚਾਹੀਦੀ ਆਪਦੇ ਕੰਮ ਦੀ, ਆਪਦਾ ਕੰਮ ਕਰਨਾ। ਕੰਮ ਕਰਨਾ ਇੱਕ ਚੰਗੀ ਆਦਤ ਹੈ ਜੀ। ਕੰਮ ਕਰਾਂਗੇ ਆਪਾਂ ਵਧੀਆ ਫਿੱਟ ਰਵਾਂਗੇ, ਆਪਣਾ ਸਰੀਰ ਫਿੱਟ ਰਹੂਗਾ। ਤੇ ਠੀਕ ਹੈ, ਜੇ ਕੁਛ ਕੋਈ ਪ੍ਰੋਬਲਮ ਆ ਤਾਂ ਆਪਾਂ ਕਿਸੇ ਤੋਂ ਕੰਮ ਕਰਾ ਸਕਦੇ ਹਾਂ, ਨਹੀਂ ਆਪਾਂ ਨੂੰ ਆਦਤ ਬਣਾਉਣੀ ਚਾਹੀਦੀ ਹੈ ਜੀ ਆਪਦਾ ਕੰਮ ਕਰਨ ਦੀ। ਇੱਥੋਂ ਕਿੰਨੇ ਆਪਣੇ ਪੰਜਾਬੀ ਹੈ ਨਾ ਇੰਡੀਆ 'ਚੋਂ ਜਾ ਰਹੇ ਬਾਹਰ, ਹਰ ਇੱਕ ਤਰ੍ਹਾਂ ਦਾ ਕੰਮ ਲੱਭਦੇ ਆਪਾਂ ਨੂੰ, ਜੋ ਵੀ ਮਿਲੇ ਆਪਾਂ ਕਰਨ ਨੂੰ ਤਿਆਰ ਰਹਿੰਦੇ, ਪਰ ਆਪਾਂ ਆਪਦੇ ਘਰ ਦੇ ਕੰਮ ਕਰਨ 'ਚ ਬਹੁਤ ਸ਼ਰਮ ਮਹਿਸੂਸ ਕਰਦੇ ਹਾਂ। ਨਹੀਂ ਮਹਿਸੂਸ ਕਰਨੀ ਚਾਹੀਦੀ ਜੀ ਸ਼ਰਮ, ਕੰਮ ਕਰਨਾ ਚਾਹੀਦਾ। ਕੰਮ ਕਰਨ ਨਾਲ ਬੰਦੇ ਦੇ ਕਰਮ ਬਣਦੇ ਆ, ਕਰਮਾਂ ਤੋਂ ਆਪਾਂ ਨੂੰ ਅਗਾਂਹ ਸੁੱਖ ਮਿਲਦਾ। ਹਰ ਇੱਕ ਕੰਮ ਕਰਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ ਜੀ। ਤੇ ਮੈਨੂੰ ਕੰਮ ਕਰਨਾ ਵਧੀਆ ਲੱਗਦਾ, ਮੈਨੂੰ ਐਂ ਨਹੀਂ, ਮੈਨੂੰ ਵਿਹਲਾ ਬੈਠਣਾ ਨਹੀਂ ਚੰਗਾ ਲੱਗਦਾ, ਮੈਂ ਫ੍ਰੀ ਹੋ ਕੇ ਬੈਠਾਂ। ਲਓ ਜੀ, ਆਪਾਂ ਰੋਟੀ ਪਾਣੀ ਲਾ ਕੇ ਖਾ ਲਿਆ। ਤੇ ਰੋਟੀ ਖਾਂਦੇ ਖਾਂਦੇ ਤੇ ਭਾਈ ਜਾ ਰਿਹਾ ਸੀਗਾ ਤੇ ਕਬਾੜ ਵਾਲਾ ਹੈ ਨਾ, ਆਪਣੇ ਕਬਾੜ ਕਾਫੀ ਵੇਚਣ ਵਾਲਾ ਪਿਆ ਤੇ ਉਹ ਵੇਚ ਦਈਏ ਜੀ। ਤੇ ਰੱਖਦੀ ਰੱਖੀ ਦਾ ਕਬਾੜ ਰੱਖੇ ਦਾ ਕੋਈ ਫਾਇਦਾ ਨਹੀਂ ਹੈ ਨਾ, ਜਿਹੜੀ ਕੰਮ ਦੀ ਆਪਣੀ ਚੀਜ਼ ਹੈ ਹੀ ਨਹੀਂ, ਆਪਾਂ ਉਹ ਰੱਖ ਕੇ ਕੀ ਕਰਨੀ ਆ। ਤੇ ਉਹ ਮੇਰਾ ਇੱਧਰ ਇਕੱਠਾ ਕੀਤਾ ਪਿਆ ਸੀ, ਕੱਲ੍ਹ ਮੀਂਹ ਪੈਂਦਾ ਸੀ, ਮੈਂ ਉੱਤੋਂ ਢੱਕਿਆ ਸੀਗਾ, ਕਿਉਂਕਿ ਜੀ ਉੱਤੇ ਵਿੱਚ ਮੀਂਹ ਦਾ ਪਾਣੀ ਪਊਗਾ ਹੈ ਨਾ, ਖੜੂਗਾ, ਉੱਤੋਂ ਮੱਛਰ ਡੇਂਗੂ ਪੈਦਾ ਹੋਣਗੇ ਹੈ ਨਾ, ਫਿਰ ਬਿਮਾਰੀਆਂ ਲੱਗਣਗੀਆਂ, ਕੋਈ ਫਾਇਦਾ ਨਹੀਂ ਗਾ। ਸਾਫ਼ ਸਫਾਈ ਜਿੰਨੇ ਜੋਗੇ ਹੋ ਗਏ ਆਪਾਂ ਨੂੰ ਰੱਖ ਲੈਣੀ ਚਾਹੀਦੀ ਆ। ਅਤੇ ਚਲੋ ਜੀ, ਗੇਟ ਖੁੱਲ੍ਹਾ ਪਿਆ, ਆਪਾਂ ਉਹ ਬੰਦ ਕਰ ਆਈਏ, ਕਿਉਂਕਿ ਕੁੱਤੇ ਫਿਰਦੇ ਕਾਫੀ ਅਵਾਰਾ ਜੀ, ਪਤਾ ਨਹੀਂ ਹੁੰਦਾ ਹੈ ਨਾ, ਖੇਲ ਦਾ ਪਾਣੀ ਖਰਾਬ ਕਰਨਗੇ, ਜੂਠਾ ਕਰਕੇ ਜਾਣਗੇ ਹੈ ਨਾ। ਅਤੇ ਆਪਾਂ ਗੇਟ ਢੋਅ ਦਈਏ ਅਤੇ ਫਿਰ ਉੱਥੋਂ ਜਦੋਂ ਇਹ ਕਬਾੜ ਚੁਕਾ ਦੇਣਗੇ ਹੈ ਨਾ, ਥਾਂ ਉੱਥੋਂ ਖਾਲੀ ਹੋ ਜੂਗਾ, ਫਿਰ ਆਪਾਂ ਸਾਫ਼ ਕਰ ਦਾਂਗੇ ਉਹਨੂੰ। ਡੱਡਾਂ ਜਿਵੇਂ ਕੱਲ੍ਹ ਮੀਂਹ ਪਿਆ ਸੀਗਾ ਅਤੇ ਭਮੱਕੜ ਕਾਫੀ ਆਏ ਅਤੇ ਉਹਨਾਂ ਦੇ ਖੰਭ ਜੇ ਕਾਫੀ ਔਖੇ ਹੋ ਕੇ ਸੁੰਭਰੇ। ਮੈਂ ਸੁਬਾਹ ਝਾੜੂ ਲਾਇਆ ਹੈ ਨਾ, ਅਤੇ ਉਹ ਉੱਧਰਲਾ ਰਹਿੰਦਾ, ਉਹ ਆਪਾਂ ਲਾ ਦਾਂਗੇ। ਹੁਣ ਠੰਡਾ ਹੀ ਅੱਜ ਮੌਸਮ, ਅਤੇ ਤਾਂ ਕਰਕੇ ਜੀ ਸੰਦ ਪੈੜੇ ਆਪਣੇ ਸਾਂਭਣ ਵਾਲੇ ਅੰਦਰ, ਅਤੇ ਫਿਰ ਉੱਥੋਂ ਬੋਰੀਆਂ ਵਗੈਰਾ ਚੁਕਾ ਦੇਣਗੇ ਸਾਰੀਆਂ ਰੇਹ ਵਾਲੀਆਂ, ਅਤੇ ਥਾਂ ਖਾਲੀ ਹੋ ਜਾਊਗਾ। ਉੱਥੇ ਆਪਾਂ ਸੰਦ ਸਾਂਭਾਂਗੇ, ਆਪਦੇ ਖੇਤ ਵਾਲੇ ਸੰਦ ਸਾਰੇ ਸਾਂਭ ਦਾਂਗੇ ਜੀ ਉੱਥੋਂ। ਹੁਣ ਝੋਨਾ ਕੇਰਾਂ ਲੱਗ ਗਿਆ, ਲੋੜ ਨਹੀਂ ਗੀ, ਤਾਂ ਕਰਕੇ ਠੰਡਾ ਮੌਸਮ, ਕੋਈ ਫਾਇਦਾ ਲੈ ਲਈਏ। ਗੱਲ ਉਹੀ ਆ ਜਾਂਦੀ ਵੀ ਜਿਹਨੇ ਕੰਮ ਕਰਨਾ ਹੈ ਨਾ, ਉਹਨੂੰ ਕੋਈ ਨਾ ਕੋਈ ਕੰਮ ਲੱਭ ਹੀ ਜਾਂਦਾ, ਮਿਲ ਹੀ ਜਾਂਦਾ। ਜਿਹਨੇ ਨਹੀਂ ਕਰਨਾ ਉਹਦੇ ਕੋਲ ਸੌ ਬਹਾਨੇ ਹੁੰਦੇ ਆ। ਠੀਕ ਹੈ ਜੀ, ਲੱਗਦੇ ਆ ਕਿਸੇ ਕੰਮ। ਰੋਟੀ ਰੋਟੀ ਲਈ ਆ ਖਾ ਜੀ ਆਪਾਂ ਤੇ ਹੈ ਨਾ। ਹੁਣ ਕੋਈ ਕੰਮ ਕਰ ਲੈਣਾ ਚਾਹੀਦਾ, ਰੋਟੀ ਖਾ ਕੇ ਉਦੋਂ ਵੀ ਰੈਸਟ 'ਤੇ ਨਹੀਂ ਹੋਣਾ ਚਾਹੀਦਾ ਆਪਾਂ ਨੂੰ, ਕੰਮ ਕਰਦੇ ਰੈਸਟ ਵੀ ਕਰਨੀ ਚਾਹੀਦੀ ਹੈ ਥੋੜ੍ਹਾ ਘਣਾ ਟਾਈਮ ਹੈ ਨਾ। ਅਤੇ ਇਹ ਕਬਾੜ ਜਿਹਾ ਵੇਚਦੇ ਆ ਨਾ ਭਾਈ ਨੂੰ, ਅਤੇ ਆਪਾਂ ਲੇਟੀ ਧਰਨ ਵਾਲੀ, ਅੱਜ ਲੇਟੀ ਨਹੀਂ ਤੇ ਅੱਜ ਮੈਂ ਗੈਸ 'ਤੇ ਰੋਟੀਆਂ ਲਾ ਲਈਆਂ। ਅੱਗੇ ਤਾਂ ਮੈਂ ਅੱਗ ਮਚਾ ਕੇ ਲੇਟੀ ਧਰ ਦਿੰਦੀ ਹੁੰਦੀ ਹਾਂ ਅਤੇ ਮਗਰੋਂ ਰੋਟੀਆਂ ਲਾ ਲੈਂਦੀ ਹੁੰਦੀ ਹਾਂ, ਜਿਹੜੀ ਅੱਧੀ ਰਹਿ ਜੇ ਲੇਟੀ ਉਹ ਬਾਅਦ 'ਚ ਧਰ ਦਿੰਦੀ ਹੁੰਦੀ ਅੱਗ 'ਤੇ। ਅਤੇ ਥੋੜ੍ਹੇ ਜਿਹੇ ਦਿਨ ਹੀ ਪਾਉਣੀ ਆ, ਥੋੜ੍ਹੀ ਜਿਹੀ ਰਹਿੰਦੀ ਆ ਲੇਟੀ ਆਪਣੀ ਜੀ। ਫਿਰ ਆਪਾਂ ਦਾਣਾ ਸਟਾਰਟ ਕਰ ਦਾਂਗੇ, ਉਹਨੂੰ ਲੇਟੀ ਕਰ ਦਾਂਗੇ ਬੰਦ, ਅਤੇ ਲੱਭੀਏ ਡੱਬੀ, ਚੱਕ ਕੇ ਡੱਬੀ 'ਤੇ ਕਰੀਏ ਕੰਮ ਜੀ, ਅੱਗ ਮਚਾਈਏ। ਸੈਲਾ ਸਿੱਲਾ ਹੋ ਗਿਆ ਸਾਰਾ ਕੁਛ ਅਤੇ ਅੱਗ ਮਚਾਉਣੀ ਵੀ ਔਖੀ ਆ ਜੀ। ਕਰਦੇ ਹਾਂ ਅੱਗ ਮਚਾਉਣ ਦਾ, ਅੱਗ ਬਾਲਣ ਦਾ ਕੰਮ। ਅੱਗ ਬਾਲ ਲਗੇ ਅਤੇ ਧਰ ਲਗੇ ਲੇਟੀ। ਚਲੋ ਜੀ, ਇੱਧਰ ਦਿਖਾਉਣੇ ਆ ਨਾਲੇ ਤੁਹਾਨੂੰ ਭਾਈ ਕਬਾੜ ਵਾਲੇ ਨੂੰ ਕਬਾੜ ਦਿੰਦੇ।
ਚਾਲੀ, ਉਣੰਜਾ, ਪੰਜਾਹ, ਸਤਵੰਜਾ, ਅਠਵੰਜਾ, ਤਰਵੰਜਾ, ਤਰਵੰਜਾ।
ਉਸ ਤੋਂ ਬਾਅਦ ਜੀ ਆਪਣਾ ਕੈਮਰਾ ਚੱਕਣ ਦਾ ਟਾਈਮ ਨਹੀਂ ਲੱਗਾ, ਕਿਉਂਕਿ ਮੇਰੇ ਕੋਲੇ ਫੋਨ ਹੈ ਨਹੀਂ ਸੀ। ਫੋਨ ਇਹ ਲੈ ਗਏ ਨਾਲ, ਸ਼ਹਿਰ ਗਏ ਸੀ। ਅਤੇ ਹੁਣ ਆਪਾਂ ਚਰੀ ਧਰੀ ਆ ਚਾਹ ਅਤੇ ਇਹ 'ਚ ਪਾ ਲਈਏ ਦੁੱਧ ਜੀ, ਅਤੇ ਚਾਹ ਦੇਈਏ ਫੜਾ ਅਤੇ ਫੇਰ ਲੱਗਦੇ ਆ ਕੰਮ। ਵੈਸੇ ਮੈਂ ਕੰਮ ਧੰਦੇ ਤਾਂ ਬਾਅਦ 'ਚ ਕਰ ਲਏ ਸੀ ਅਤੇ ਹੁਣ ਆਏ ਆ ਇਹ ਸ਼ਹਿਰੋਂ, ਅਤੇ ਲਾਈਟ ਜਗਾਉਣੀ ਆ ਤਾਂ ਪੈਂਦੀ ਆ ਅਤੇ ਲਸ਼ਕੋਰ ਜੀ, ਫੋਟੋ ਸਹੀ ਨਹੀਂ ਆਉਣੀ। ਅਤੇ ਇੱਧਰ ਆਪਣੀ ਚਾਹ ਧਰੀ ਆ, ਚਾਹ ਦੇ ਵਿੱਚ ਦੁੱਧ ਪਾਤਾ ਅਤੇ ਉਬਾਲਾ ਆਉਂਦਾ ਅਤੇ ਆਪਾਂ ਫਿਰ ਫੜਾ ਦਿੰਦੇ ਇਹਨਾਂ ਨੂੰ, ਨਾਲੇ ਆਪ ਪੀ ਲੈਂਦੇ ਹਾਂ। ਉਦੋਂ ਬਾਅਦ 'ਚ ਪਸ਼ੂਆਂ ਨੂੰ ਪਾਣੀ ਪਿਆ ਕੇ ਅੰਦਰ ਕਰਕੇ ਚੋ ਕੇ ਧਾਰ ਜੀ ਅਤੇ ਲਾਹ ਕੇ ਰੋਟੀ ਹੁੰਦੇ ਆ ਵਿਹਲੇ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਕੋਈ ਖਾਸ ਨਹੀਂ ਜੀ ਅੱਜ ਦੀ ਵੀਡੀਓ ਵਿੱਚ ਕਰ ਸਕੀ ਮੈਂ ਕੋਈ ਗੱਲਬਾਤ ਤੁਹਾਡੇ ਨਾਲ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਕਮੈਂਟ ਸ਼ੇਅਰ ਵੀ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਕਿਸ ਤਰ੍ਹਾਂ ਦੀ ਮੇਰੀ ਵੀਡੀਓ ਲੱਗਦੀ ਹੈ ਤੁਹਾਨੂੰ। ਅੱਜ ਦੀ ਵੀਡੀਓ 'ਚ ਵਿੱਚ ਕੋਈ ਖਾਸ ਗੱਲਬਾਤ ਤਾਂ ਨਹੀਂ ਸੀਗੀ, ਪਰ ਪਲੀਜ਼ ਫਿਰ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਫੁੱਲ ਵੀਡੀਓ ਵਾਚ ਕਰਿਓ, ਪੂਰੀ ਵੀਡੀਓ ਵੇਖਿਓ। Thank you ਜੀ ਸਾਰਿਆਂ ਦਾ, ਸਾਰਿਆਂ ਦਾ ਧੰਨਵਾਦ ਜੀ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ, ਸਭ ਆਪਣੇ ਪਰਿਵਾਰਾਂ ਵਿੱਚ ਹੱਸਦੇ ਵਸਦੇ ਰਹਿਣ ਜੀ। ਚਲੋ ਜੀ, ਠੀਕ ਆ ਜੀ, ਓਕੇ ਬਾਏ।